ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਬਜ਼ਮੇ ਜ਼ਾਇਕਾ 'ਚ ਇੱਕ ਵਾਰ ਫੇਰ ਤੋਂ ਸਵਾਗਤ ਹੈ। ਮੈਨੂੰ ਪਤਾ ਹੈ ਤੁਸੀਂ ਬੜਾ ਮਿਸ ਕਰ ਰਹੇ ਸੀ ਬਜ਼ਮੇ ਜ਼ਾਇਕਾ ਨੂੰ, ਪਰ ਕੀ ਕਰੀਏ, ਠੰਡ ਇੰਨੀ ਹੋ ਗਈ ਸੀ, ਕੰਬਲ ਤੋਂ ਨਿਕਲਣ ਦਾ ਦਿਲ ਨਹੀਂ ਕਰਦਾ ਸੀਗਾ, ਪਰ ਫਿਰ ਭੁੱਖ ਵੀ ਲੱਗ ਜਾਂਦੀ ਹੈ ਤੁਹਾਨੂੰ ਵੀ ਸਾਨੂੰ ਵੀ। ਇਸ ਕਰਕੇ ਸੋਚਿਆ ਫਿਰ ਕਿਉਂ ਚੰਡੀਗੜ੍ਹ ਚੱਲਦੇ ਹਾਂ ਤੇ ਚੰਡੀਗੜ੍ਹ ਦੇ ਇਸ ਵਾਰ ਤੁਹਾਨੂੰ ਸੈਗਮੈਂਟ ਦਵਾਉਂਦੇ ਹਾਂ। ਸੈਗਮੈਂਟ ਇਸ ਵਾਰ ਅਸੀਂ ਬੜੇ ਡਿਫਰੈਂਟ ਰੱਖਿਆ। ਸੈਗਮੈਂਟ ਅਸੀਂ ਰੱਖਿਆ ਹੈ ਕਿਉਂਕਿ ਸਰਦੀਆਂ ਬਹੁਤ ਨੇ। ਸੈਗਮੈਂਟ ਰੱਖਿਆ ਅਸੀਂ ਮਸਾਲੇਦਾਰ ਢਾਬੇ, ਮਸਾਲੇਦਾਰ ਢਾਬੇ ਜਿਹੜੇ ਸੜਕ ਕਿਨਾਰੇ ਮਿਲ ਜਾਣਗੇ। ਖਾਸੀਅਤ ਇਹ ਹੈ ਸਸਤੇ, ਸੁੰਦਰ, ਟਿਕਾਊ ਤੇ ਹਾਈਜੀਨਿਕ, ਤੇ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਫਰੈਸ਼ ਵਿਦ ਕੁਆਲਿਟੀ ਤੇ ਕੁਆਂਟੀਟੀ। ਇਹ ਖਾਸੀਅਤ ਹੈ ਕਿਉਂਕਿ ਅਸੀਂ ਪਹੁੰਚੇ ਹੋਏ ਹਾਂ। ਪਹਿਲਾਂ ਤੁਹਾਨੂੰ ਦਿਖਾਵਾਂਗੇ ਇੱਥੇ ਤੰਦੂਰ ਵਾਲੇ, ਸੈਕਟਰ ਉੱਨੀ 'ਚ ਇਹ ਢਾਬਾ ਮਸ਼ਹੂਰ ਹੈ ਫਰੋਮ ਲਾਸਟ ਅਠੱਤੀ ਇਅਰਸ। ਨਰਿੰਦਰ ਸਿੰਘ ਜੀ ਸਾਡੀ ਵੇਟ ਕਰ ਰਹੇ ਨੇ, ਠੰਡ ਬਹੁਤ ਹੈ, ਪਰ ਨਰਿੰਦਰ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬਜ਼ਮੇ ਜ਼ਾਇਕਾ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਠੱਤੀ ਇਅਰਸ ਹੋ ਗਏ ਹੈ ਨਾ?
ਹਾਂਜੀ, ਅਠੱਤੀ ਸਾਲ ਹੋ ਗਏ ਜੀ, ਅਠੱਤੀ ਮਾਰਚ ਸਾਲ ਸ਼ੁਰੂ ਹੋ ਗਏ ਸਤੰਬਰ ਮਹੀਨੇ ਤੋਂ ਅਠੱਤੀ ਸਾਲ ਸਟਾਰਟ ਹੋ ਗਿਆ ਜੀ।
ਹਾਂ, ਤੇ ਸਟਾਰਟ ਕਿਵੇਂ ਕੀਤਾ ਸੀਗਾ ਉਸ ਸਮੇਂ? ਤਾਂ ਫਿਰ ਚੰਡੀਗੜ੍ਹ ਇੰਨਾ ਨਹੀਂ ਡਿਵੈਲਪ ਹੋਇਆ ਹੋਣਾ, ਸਿਟੀ ਬਿਊਟੀਫੁਲ ਜ਼ਰੂਰ ਸੀਗੀ ਪਰ ਸਮਾਰਟ ਸਿਟੀ ਨਹੀਂ ਸੀਗੀ।
ਹਾਂਜੀ, ਪਹਿਲ ਹਾਂਜੀ ਹਾਂਜੀ ਜੀ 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 ਅਸੀਂ ਵੈਸੇ ਪਿਛੋਕੜ ਸਾਡਾ ਹੈਗਾ ਡਿਸਟ੍ਰਿਕਟ ਹੁਸ਼ਿਆਰਪੁਰ।
ਹਾਂ। ਹੂੰ
ਅਸੀਂ ਜਦੋਂ ਪੰਜਾਬ 'ਚ ਹਾਲਤ ਖਰਾਬ ਬਹੁਤ ਜ਼ਿਆਦਾ ਸੀ, ਆਤੰਕਵਾਦ ਦਾ ਟਾਈਮ ਸੀਗਾ, ਤੇ ਉੱਥੇ ਸਾਡਾ ਰੈਸਟੋਰੈਂਟ ਸੀਗਾ, ਤੇ ਉਹ ਤੁਹਾਨੂੰ ਪਤਾ ਉਸ ਹਾਲਾਤਾਂ ਦੇ ਮਾਰੇ ਹੋਏ ਅਸੀਂ ਫਿਰ ਸਾਨੂੰ ਉਹ ਸ਼ਹਿਰ ਛੱਡਣਾ ਪਿਆ।
ਹੂੰ ਹੂੰ ਹੂੰ
ਤੇ ਅਸੀਂ ਫਿਰ ਸਾਡੇ ਬੂਆ ਜੀ ਰਹਿੰਦੇ ਸੀਗੇ ਵੀਹ ਸੈਕਟਰ ਦੇ ਵਿੱਚ, ਉਹਨਾਂ ਨੇ ਜਦੋਂ ਜਾ ਕੇ ਸਾਡੀ ਕੰਡੀਸ਼ਨ ਦੇਖੀ ਤੇ ਉਹਨਾਂ ਨੂੰ ਬਹੁਤ ਦੁੱਖ ਹੋਇਆ।
ਹੂੰ ਹੂੰ ਹੂੰ
ਫਿਰ ਉਹ ਸਾਨੂੰ ਚੰਡੀਗੜ੍ਹ ਲੈ ਕੇ ਆਏ ਸੀਗੇ। ਤੇ ਫਿਰ ਅਸੀਂ ਉੱਨੀ ਸੌ ਚੁਰਾਸੀ ਪਚਾਸੀ ਸਟਾਰਟਿੰਗ 'ਚ ਅਸੀਂ ਸੈਕਟਰ ਅਠਾਰਾਂ ਦੇ ਵਿੱਚ ਆਪਣੇ ਫਾਦਰ ਸਾਹਿਬ ਜੀ ਦੇ ਨਾਲ, ਉਹਨਾਂ ਦੇ ਨਾਲ ਇੱਕ ਡੇਢ ਸਾਲ ਕੰਮ ਉੱਥੇ ਅਸੀਂ ਕੀਤਾ। ਫਿਰ ਅਸੀਂ ਉਹਨਾਂ ਦੇ ਨਾਲ ਉਸ ਤੋਂ ਬਾਅਦ ਚੋਂ ਫਿਰ ਚੱਲਦਾ ਗਿਆ ਕਾਰਵਾਂ ਥੋੜ੍ਹਾ ਜਿਹਾ, ਤੇ ਫਿਰ ਸੋਚਿਆ ਨਹੀਂ, ਇੱਕ ਬ੍ਰਾਂਚ ਸਾਡੀ ਹੋਰ ਹੋਣੀ ਚਾਹੀਦੀ ਹੈ, ਤੇ ਫਿਰ ਅਸੀਂ ਇੱਥੇ ਆ ਗਏ ਸੀਗੇ ਜੀ।
ਹੂੰ ਹੂੰ ਹਾਂ ਹਾਂ,
ਇਹ ਜਿਹੜੀ ਸੜਕ ਕੱਚੀ ਹੁੰਦੀ ਸੀਗੀ ਜੀ ਉੱਥੋਂ ਤੱਕ, ਹਾਂਜੀ, ਇਹ ਜਿਹੜੇ ਪੇੜ ਲੋਹੇ ਦੀ ਸਟਿੱਕਾਂ ਦੇ ਨਾਲ ਜੰਗਲਿਆਂ ਦੇ ਵਿੱਚ ਸੀਗੇ ਜੀ, ਇਹ ਵਾਲੇ ਪੇੜ ਸਾਰੇ ਲੋਹੇ ਦੇ ਜੰਗਲਿਆਂ ਦੇ ਵਿੱਚ ਸੀਗੇ ਜੀ।
ਇਹ ਸਾਹਮਣੇ ਬਿਲਕੁਲ। ਹਾਂ, ਇਹ ਵਾਲੇ, ਇਹ ਵਾਲੇ। ਹੂੰ
ਠੀਕ ਹੈ ਜੀ। ਤੇ ਜੀ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਇਹ ਬੂਟੇ ਸੀਗੇ, ਛੋਟੇ ਛੋਟੇ ਬੂਟੇ ਸੀਗੇ ਨੇ, ਹਾਂਜੀ, ਪੇੜ ਬਣ ਗਏ ਦੇਖੋ ਜੀ।
ਹੂੰ ਯਾਨੀ ਬੂਟੇ ਸੀਗੇ ਕਹਿ ਲਈਏ, ਹੁਣ ਦਰਖਤ ਬਣ ਗਏ, ਬੂਟੇ ਸੀਗੇ ਉਸ ਟਾਈਮ। ਹਾਂ।
ਤੇ ਫਿਰ ਜੀ ਜਦੋਂ ਦੇਖਿਆ ਸੀ ਇਹ ਲੋਕੇਸ਼ਨ ਅਸੀਂ ਦੇਖੀ, ਪਹਿਲਾਂ ਅਸੀਂ ਉਹ ਵੇਰਕਾ ਬੂਥ ਦੇ ਕੋਲ ਤੰਦੂਰ ਕੱਢਿਆ ਸੀਗਾ, ਤੇ ਉਹ ਸਾਹਮਣੇ ਕੋਠੀ ਤੋਂ ਇੱਕ ਬਜ਼ੁਰਗ ਜੀ ਆ ਗਏ ਸਾਡੇ ਕੋਲ, ਉਹ ਕਹਿੰਦੇ ਤੁਸੀਂ ਮੇਰੀ ਕੋਠੀ ਦੇ ਸਾਹਮਣੇ ਨਾ ਲਾਓ।
ਹੂੰ ਹਾਂ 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 ਅੱਛਾ।
ਠੀਕ ਹੈ ਜੀ। ਉਸ ਤੋਂ ਬਾਅਦ ਚੋਂ ਫਿਰ ਅਸੀਂ ਇੱਕ ਇੱਕ ਦੋ ਦਿਨ ਫਿਰ ਬੜੇ ਅਸੀਂ ਅਫਸੋਸ ਹੋ ਗਏ।
ਹਾਂ ਹਾਂ
ਫਿਰ ਅਸੀਂ ਅਠਾਰਾਂ ਬੀ ਦੇ ਵਿੱਚ ਜਿਹੜੇ ਸਰਕਾਰੀ ਆਫਿਸ ਹੈਗੇ ਆ ਨਾ, ਉਹ ਕੋਨੇ ਵਾਲੀ ਕੋਠੀ ਦੇ ਉੱਥੇ ਕੱਢਿਆ।
ਹਾਂ। ਹੂੰ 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 ਹੂੰ
ਮੈਡਮ ਤਾਂ ਖੁਸ਼ ਹੋ ਗਈ, ਮੈਡਮ ਖੁਸ਼ ਹੋ ਗਈ, ਕੋਈ ਨਹੀਂ, ਕਹਿੰਦੇ ਤੁਸੀਂ ਲਗਾਓ ਰੋਡ, ਠੀਕ ਹੈ ਜੀ। ਅਸੀਂ ਉੱਥੇ ਵੀ ਇੱਕ ਖੱਡਾ ਮਾਰਿਆ ਤੇ ਸ਼ਾਮ ਨੂੰ ਜਦੋਂ ਸਾਹਿਬ ਆਏ ਘਰ ਤੇ ਉਹਨਾਂ ਨੇ ਦੇਖਿਆ ਕਿ ਇਹ ਖੁਦਾਈ ਕਿਹਨੇ ਕੀਤੀ ਹੈ, ਤੇ ਉਹ ਜੀ ਮੈਡਮ ਦੇ ਦੁਆਲੇ ਹੋ ਗਏ।
ਹਾਂ
ਉਹ ਕਹਿੰਦੇ ਨਹੀਂ ਜੀ, ਇੱਥੇ ਨਹੀਂ ਲਗਾਉਣਾ ਹੈਗਾ ਤੁਸੀਂ ਕਹਿੰਦੇ।
ਹਾਂ ਹਾਂ ਹਾਂ
ਫਿਰ ਅਸੀਂ ਉੱਥੋਂ ਪੰਜ ਸੱਤ ਦਿਨ ਇੱਦਾਂ ਹੀ ਨਿਕਲ ਗਏ।
ਹਾਂ
ਫਿਰ ਅਸੀਂ ਇਹ ਚੀਜ਼ ਲੋਕੇਸ਼ਨ ਅਸੀਂ ਦੇਖੀ, ਇਹ ਦੀਵਾਰ ਦੇ ਉੱਤੇ ਸਮੋਸੇ ਲੱਗਦੇ ਹੁੰਦੇ ਸੀਗੇ ਜੀ।
ਹਾਂ ਇੱਥੇ ਹਾਂ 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 ਹੂੰ
ਇਸ ਬਾਅਦ ਪੱਚੀ ਪੈਸੇ ਦਾ ਇੱਕ ਸਮੋਸਾ ਸੀਗਾ ਜੀ ਉਸ ਟਾਈਮ, ਹਿਸਾਬ ਲਾ ਲਓ ਪੱਚੀ ਪੈਸੇ ਦਾ। ਫਿਰ ਅਸੀਂ ਇੱਥੇ ਖੱਡਾ ਮਾਰਿਆ, ਪੂਰਾ ਦਿਨ ਮਾਰ ਕੇ ਖੱਡਾ ਮਾਰਿਆ ਤੇ ਬਾਰਿਸ਼ ਇੰਨੀ ਹੋ ਗਈ ਕਿ ਕੀ ਪੁੱਛੋ ਨਾ, ਜਾਣੀ ਕਿ ਸਾਰੇ ਪਾਸਿਓਂ ਸਾਨੂੰ ਕੁਦਰਤ ਦੀ ਮਾਰ ਵੀ ਪਈ, ਕੁਛ ਹੋਰ ਵੀ ਪਈ।
ਹੂੰ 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 ਅੱਛਾ। ਹਾਂ
ਫਿਰ ਤਿੰਨ ਦਿਨ ਬਾਅਦ ਜਦੋਂ ਅਸੀਂ ਆ ਕੇ ਦੇਖਿਆ ਤਾਂ ਖੱਡੇ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ।
ਹਾਂ
ਉਹ ਡੱਬਿਆਂ ਦੇ ਨਾਲ ਅਸੀਂ ਪਾਣੀ ਨੂੰ ਬਾਹਰ ਕੱਢਿਆ। ਫਿਰ ਪੰਜ ਸੱਤ ਦਿਨ ਹੋਰ ਸਾਡਾ ਕੰਮ ਲੇਟ ਹੋ ਗਿਆ। ਫਿਰ ਅਸੀਂ ਇਸ ਤੰਦੂਰ ਨੂੰ ਚਾਲੂ ਕੀਤਾ ਜੀ ਅਸੀਂ, ਠੀਕ ਹੈ ਜੀ।
ਹਾਂ ਹਾਂ
ਇੱਕ ਰੁਪਏ ਦਾ ਖਾਣਾ ਸੀਗਾ ਤੇ ਦੋ ਰੁਪਏ ਦਾ ਖਾਣਾ ਸੀਗਾ ਜੀ।
ਹਾਂ
ਇੱਕ ਰੁਪਏ ਦੇ ਵਿੱਚ ਚਾਰ ਰੋਟੀਆਂ ਤੇ ਇੱਕ ਸਬਜ਼ੀ, ਤੇ ਦੋ ਰੁਪਏ ਦੇ ਵਿੱਚ ਦਾਲ ਤੇ ਸਬਜ਼ੀ ਤੇ ਚਾਰ ਪੰਜ ਰੋਟੀਆਂ ਖਾ ਲਓ ਜੀ।
ਹਾਂ ਅੱਛਾ,
ਤੇ ਦਸ ਪੈਸੇ ਦੀ ਰੋਟੀ ਅਸੀਂ ਸੀਗੇ ਜੀ ਇੱਥੇ ਦਿੰਦੇ ਹਾਂ।
ਇੱਕ ਇੱਕ ਰੁਪਏ ਤੋਂ ਸਟਾਰਟ ਕੀਤੇ ਸੀ।
ਇੱਕ ਰੁਪਏ ਤੋਂ ਸਟਾਰਟ ਕੀਤਾ ਜੀ।
ਕੀ ਬਾਤ ਹੈ। ਤੇ ਸਭ ਤੋਂ ਖਾਸੀਅਤ ਇਹ ਹੈ, ਅਠੱਤੀ ਇਅਰਸ ਸਟਰਗਲ ਹੁਸ਼ਿਆਰਪੁਰ ਤੋਂ ਸ਼ੁਰੂ ਕੀਤਾ ਸੀ ਤੇ ਉਸ ਸਮੇਂ ਤੋਂ ਲੈ ਕੇ ਚੰਡੀਗੜ੍ਹ ਆ ਕੇ ਵੀ ਸਟਰਗਲ ਰੁਕਿਆ ਨਹੀਂ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਨਹੀਂ ਰੁਕਿਆ ਜੀ, ਨਹੀਂ ਰੁਕਿਆ ਜੀ, ਨਹੀਂ ਰੁਕਿਆ, ਚੱਲਦਾ ਹੀ ਗਿਆ।
ਸਟਰਗਲ ਚੱਲਦਾ ਰਿਹਾ।
ਹਾਂਜੀ ਹਾਂਜੀ।
ਤੇ ਸਭ ਤੋਂ ਖਾਸੀਅਤ ਕੀ ਰਹੀ? ਕਿਉਂਕਿ ਹਰ ਕੋਈ ਇਹ ਕਹਿੰਦਾ ਹੈ ਤੁਹਾਡੇ ਬਾਰੇ, ਜਦ ਪਤਾ ਕੀਤਾ, ਕਹਿੰਦੇ ਕਿ ਅਠੱਤੀ ਇਅਰਸ ਬੈਕ ਜੋ ਜ਼ਾਇਕਾ ਸੀਗਾ, ਤੁਸੀਂ ਭਾਵੇਂ ਇੱਧਰ ਗਏ ਤੇ ਇੱਧਰ ਆਏ, ਫਿਰ ਉੱਧਰ ਗਏ, ਜ਼ਾਇਕਾ ਉਹੀ ਰਿਹਾ। ਇਹਦੇ ਪਿੱਛੇ ਕੀ ਸੀਕ੍ਰੇਟ ਸੀਗਾ?
ਇਹਦੇ ਪਿੱਛੇ ਵੀ ਸਿਕਰੇਸੀ ਹੈ, ਜੇ ਅਸੀਂ ਦਿਲ ਦੀ ਭਾਵਨਾ ਨਾਲ ਕੋਈ ਵੀ ਚੀਜ਼ ਬਣਾਵਾਂਗੇ ਨਾ ਤੇ ਉਹ ਹਮੇਸ਼ਾ ਹੀ ਅੱਛੀ ਬਣੇਗੀ।
ਹੂੰ ਹਾਂ
ਅਸੀਂ ਜਿਹੜਾ ਲਸਣ ਅਦਰਕ, ਚਾਹੇ ਅਦਰਕ ਦੋ ਸੌ ਰੁਪਏ ਕਿਲੋ ਹੋਏ, ਚਾਹੇ ਲਸਣ ਤਿੰਨ ਸੌ ਰੁਪਏ ਕਿਲੋ ਹੋਏ, ਚਾਹੇ ਟਮਾਟਰ ਢਾਈ ਸੌ ਰੁਪਏ ਕਿਲੋ ਹੋਏ, ਓਨੀ ਕੁਆਂਟੀਟੀ ਅਸੀਂ ਪਾਉਂਦੇ ਰਹੇ।
ਹਾਂ ਹਾਂ ਹਾਂ
ਅਸੀਂ ਆਪਣੀ ਉਸ ਚੀਜ਼ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ।
ਹੂੰ
ਉਹ ਸਿਲਵੱਟੇ ਦੇ ਉੱਤੇ ਅਸੀਂ ਲਸਣ ਅਦਰਕ ਨੂੰ ਕੁੱਟਿਆ ਜਾਂਦਾ, ਜਿੱਦਾਂ ਪੁਰਾਣੇ ਟਾਈਮ ਦੇ ਵਿੱਚ ਲੋਕ ਸਿਲਵੱਟੇ ਦੇ ਉੱਤੇ ਕੁੱਟਦੇ ਸੀ, ਉਹੀ ਤਰੀਕੇ ਦੇ ਨਾਲ ਅਸੀਂ ਕੰਮ ਕਰਦੇ ਹੈਗੇ।
ਹਾਂ ਹਾਂ ਹਾਂ
ਤੇ ਅੱਜ ਤੋਂ ਜਿਹੜੇ ਤੀਹ ਤੀਹ ਸਾਲ ਪਹਿਲਾਂ ਇੱਥੇ ਬੀ ਆਰ ਸੀ ਇੰਸਟੀਚਿਊਟ ਹੁੰਦਾ ਸੀਗਾ, ਉਹਦੇ ਬੱਚੇ ਜਦੋਂ ਰੋਟੀ ਇੱਥੇ ਖਾਂਦੇ ਸੀਗੇ ਤੇ ਜੇ ਹੁਣ ਉਹਨਾਂ ਦੇ ਬੱਚੇ ਹੋ ਗਏ, ਫਿਰ ਜਦੋਂ ਵੀ ਉਹ ਕਿਤੇ ਹਿਮਾਚਲ ਘੁੰਮਣ ਵਾਸਤੇ ਆਉਣ, ਚੰਡੀਗੜ੍ਹ ਘੁੰਮਣ ਵਾਸਤੇ ਆਉਣ, ਤਾਂ ਉਹ ਆਪਣੇ ਬੱਚਿਆਂ ਨੂੰ ਇੱਥੇ ਬੈਠ ਕੇ ਖਵਾਉਂਦੇ ਹੈਗੇ ਕਿ ਅਸੀਂ ਇੱਥੇ ਬੈਠ ਕੇ ਦਸ ਰੁਪਏ 'ਚ ਜਾਂ ਪੰਜ ਰੁਪਏ 'ਚ ਰੋਟੀ ਖਾਧੀ ਹੈ।
ਹੂੰ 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 ਹਾਂ ਹਾਂ ਯਾਨੀ ਤੁਹਾਡਾ ਜ਼ਾਇਕਾ ਜਿਹੜਾ ਉਹ ਮਾਰਕੀਟ ਦੇ ਹਿਸਾਬ ਨਾਲ ਨਹੀਂ ਬਦਲਦਾ, ਤੁਹਾਡਾ ਜ਼ਾਇਕਾ ਉਹੀ ਰਹਿੰਦਾ ਹੈ ਭਾਵੇਂ ਮਾਰਕੀਟ ਬਦਲ ਜੇ।
ਜਾਇਕਾ ਉਹੀ ਜੀ, ਜਾਇਕਾ ਉਹੀ ਰਹਿੰਦਾ ਸਾਡਾ ਜੀ। ਇਹ ਰਾਜਮਾ ਜੀ, ਇਹ ਰਾਜਮਾ ਜੀ,
ਕੀ ਬਾਤ ਹੈ। ਰਾਜਮਾ, ਵਾਹ, ਬੜੇ ਮਸਾਲੇਦਾਰ ਰਾਜਮਾ ਲੱਗ ਰਹੇ ਨੇ।
ਇਹ ਜੀ ਅਸੀਂ ਕੁਛ ਨਹੀਂ ਕਵਾਂਗੇ ਜੀ, ਸਾਡੇ ਕਸਟਮਰ ਦੱਸਣਗੇ ਤੁਹਾਨੂੰ ਜਾਂ ਤੁਸੀਂ ਖੁਦ ਖਾ ਕੇ ਦੱਸੋ ਜੀ ਕਿ ਵਾਕਿਆ ਕੀ ਜਾਇਕਾ ਹੈਗਾ ਜੀ।
ਹੂੰ ਕੀ ਬਾਤ ਹੈ, ਵਾਹ ਇਹਦਾ।
ਠੀਕ ਹੈ ਜੀ। ਇਹ ਸਾਡੀ ਮਾਂਹ ਛੋਲਿਆਂ ਦੀ ਦਾਲ ਹੈ ਜੀ, ਇਹ ਸਾਡੀ ਮਾਂਹ ਛੋਲਿਆਂ ਦੀ ਦਾਲ ਹੈ ਜੀ।
ਹਾਂ ਅੱਛਾ। ਹੂੰ ਹੂੰ
ਠੀਕ ਹੈ ਜੀ।
ਇਹ ਮਾਂਹ ਛੋਲਿਆਂ ਦੀ ਦਾਲ ਹੈ ਜੀ।
ਤੇ ਕਿੰਨਾ ਸਮਾਂ ਲੱਗਦਾ ਹੈ ਇਹ ਸਾਰਾ ਮਾਂਹ ਛੋਲੇ ਦੀ ਦਾਲ ਰਾਜਮਾ ਬਣਾਉਣ ਨੂੰ?
ਇਹ ਜੀ ਇਹ ਸਾਨੂੰ ਜੀ ਘੱਟੋ ਘੱਟ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ। ਅਸੀਂ ਇਸ ਤੰਦੂਰ ਦੇ ਉੱਤੇ, ਲੱਕੜ ਦੇ ਉੱਤੇ ਹੀ ਸਾਰਾ ਕੰਮ ਕਰਦੇ ਹੈਗੇ ਮਤਲਬ।
ਹੂੰ ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਇਹਨਾਂ ਦੀ ਜਿਹੜੀ ਕੜੀ ਮਸ਼ਹੂਰ ਹੈ ਨਾ, ਉਹ ਮੈਂ ਕਹਿੰਦਾ ਚੰਡੀਗੜ੍ਹ ਫੇਮਸ ਨਹੀਂ, ਪੂਰੇ ਪੰਜਾਬ, ਹਰਿਆਣਾ, ਹਰ ਪਾਸੇ ਫੇਮਸ ਹੈ। ਐਰਕੇ ਜੇ ਤੁਸੀਂ ਉੱਨੀ ਸੈਕਟਰ ਆ ਰਹੇ ਹੋ, ਇਹ ਤਾਂ ਜ਼ਾਇਕਾ ਮਿਲੇਗਾ ਹੀ, ਕੜੀ ਤਾਂ ਮਿਲੇਗਾ। ਅੱਜ ਥੋੜੇ ਜਿਹੇ ਅਸੀਂ ਅਨਲੱਕੀ ਰਹਿ ਗਏ, ਕੜੀ ਹੈਗੀ ਹੈ ਅੱਜ?
ਨਹੀਂ ਜੀ, ਸਾਰਾ ਹਾਂਜੀ ਮੈਨਿਊ 'ਚ ਹੁੰਦੀ ਹੈ ਜੀ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਜੀ।
ਕੜੀ ਨਹੀਂ ਹੈ। ਮੈਨਿਊ 'ਚ ਕੜੀ ਕਦ ਕਦ ਹੁੰਦੀ ਹੈ? ਕੀ ਬਾਤ ਹੈ। ਪਨੀਰ ਵੀ ਹੁੰਦਾ ਹੈ?
ਪਨੀਰ ਵੀਰਵਾਰ ਨੂੰ ਹੁੰਦਾ ਸਾਡਾ ਜੀ, ਕੱਲ ਨੂੰ ਮਟਰ ਪਨੀਰ ਸਪੈਸ਼ਲ ਹੁੰਦਾ ਜੀ।
ਹਾਂ, ਮਟਰ ਪਨੀਰ ਸਪੈਸ਼ਲ ਹੁੰਦਾ ਹੈ। ਤੁਸੀਂ ਸੁਣ ਲਓ, ਜਦ ਵੀ ਚੰਡੀਗੜ੍ਹ ਆ ਰਹੇ ਹੋ ਟਰਾਈ ਜ਼ਰੂਰ ਕਰਿਓ। ਤੇ ਹੁਣ ਅਸੀਂ ਬਹਿ ਕੇ ਟਰਾਈ ਕਰਾਂਗੇ ਇੱਥੇ, ਕਿਉਂਕਿ ਇੱਥੇ ਬੈਟਰੀ ਚਾਰਜਰ ਵੀ ਪਏ ਨੇ ਇੱਥੇ, ਹਰੀ ਹਰੀ ਮਿਰਚਾਂ, ਤੇ ਉਹਨਾਂ ਨਾਲ ਬੈਠਾਂਗੇ, ਇੱਥੇ ਬੈਠਾਂਗੇ ਤੇ ਜ਼ਾਇਕਾ ਜਿਹੜਾ ਹੈ ਉਹ ਛਕਾਂਗੇ।
ਹਾਂਜੀ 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 ਬੈਠੋ ਜੀ।
ਨਰਿੰਦਰ ਜੀ ਪਲੀਜ਼, ਕੀ ਕੀ ਮਿਲੂਗਾ ਸਾਨੂੰ ਅੱਜ?
ਹਾਂਜੀ, ਅੱਜ ਜੀ ਰਾਜਮਾ ਤੁਹਾਨੂੰ ਮਿਲਣਗੇ ਜੀ, ਦਾਲ ਮਿਲਣਗੇ, ਵੈਜ ਪੁਲਾਓ ਵੀ ਮਿਲ ਜਾਣਗੇ, ਜੀਰਾ ਪੁਲਾਓ ਅੱਜ ਤੇ ਨਾਲ ਚਪਾਤੀ।
ਅੱਜ ਕੀ ਕੀ ਮਿਲਣੇ ਵਾਲਾ ਹੈ? ਵਾਹ, ਕੀ ਬਾਤ ਹੈ।
ਅਗਰ ਲੱਛਾ ਪਰੌਂਠਾ ਕਹਿੰਦੇ ਆ ਜੀ, ਲੱਛਾ ਪਰੌਂਠਾ ਵੀ ਮਿਲ ਜਾਏਗਾ।
ਇੱਕ ਲੱਛਾ ਪਰੌਂਠਾ ਵੀ ਲਾ ਹੀ ਦਿਓ, ਮੈਂ ਕਹਿੰਦਾ।
ਲਓ ਜੀ ਲਓ, ਰੋਬਿਨ
ਕੀ ਬਾਤ। ਲਓ ਜੀ, ਠੰਡ ਸੀ ਇਸ ਕਰਕੇ ਹੱਥ ਵੀ ਸੇਕ ਰਹੇ ਆ ਤੇ ਗਰਮਾ ਗਰਮ ਤਾਂ ਖਾਣਾ ਵੀ ਇੱਥੇ ਵੀ ਸੇਕ ਸਕਦੇ ਹੋ, ਪਰ ਖਾਣਾ ਆ ਚੁੱਕਿਆ, ਹੁਣ ਖਾਣੇ ਦੀ ਸ਼ੁਰੂਆਤ ਕਰਦੇ ਹਾਂ। ਤੇ ਮਜ਼ੇਦਾਰ ਗੱਲ ਹੈ, ਐਂ ਬਹਿ ਕੇ ਆਹ ਦੇਖੋ, ਇਹ ਇਹ ਆਪਣਾ ਹੈ ਜੀ ਲੱਛਾ ਲੱਛਾ ਪਰੌਂਠਾ।
ਲੱਛਾ ਪਰੌਂਠਾ ਜੀ।
ਕੀ ਬਾਤ ਹੈ, ਵਾਹ, ਲੱਛਾ ਪਰੌਂਠਾ ਆ ਗਿਆ। ਹੁਣ ਲੱਛੇ ਪਰੌਂਠੇ ਦੇ ਨਾਲ ਹੀ ਫਿਰ ਟਰਾਈ ਕਰਦੇ ਹਾਂ। ਪਹਿਲਾਂ ਗਰਮਾ ਗਰਮ ਲੱਛਾ ਪਰੌਂਠਾ। ਇਹ ਆਪਣੇ ਰਾਜਮਾ ਰਾਜਮਾ ਹੈਗੇ, ਪਹਿਲਾਂ ਰਾਜਮਾ ਦੇ ਨਾਲ ਟਰਾਈ ਕਰਾਂਗੇ। ਧਨੀਆ ਲਾਇਆ ਹੋਇਆ ਨਾ, ਹੈ ਨਾ, ਤੇ ਥੋੜਾ ਜਿਹਾ ਮਸਾਲਾ ਹੈ, ਜੀਰਾ ਹੈ, ਕਮਾਲ ਹੈ ਵਾਕਈ। ਰਾਜਮਾ ਦੇ ਅੰਦਰ ਮਸਾਲਾ, ਮਤਲਬ ਬਹੁਤ ਜੂਸੀ ਹੈ ਰਾਜਮਾ, ਇਹ ਕਹਿ ਲਈਏ ਅਸੀਂ, ਕਮਾਲ। ਆ ਦੇਖੋ, ਮਜ਼ੇਦਾਰ ਗੱਲ ਹੈ। ਆ ਦੇਖੋ ਰਾਜਮਾ ਦੀ, ਆ ਆ ਟੁੱਟ ਗਿਆ, ਇੰਨਾ ਟੁੱਟ ਗਿਆ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਬਹੁਤ ਸੌਫਟ ਹੈ। ਹੂੰ ਹੁਣ ਟਰਾਈ ਕਰਦੇ ਹਾਂ ਸਿੱਧੇ। ਆ ਦੇਖੋ, ਭਾਪਾਂ ਛੱਡ ਰਹੇ ਪੂਰੀ, ਗਰਮਾ ਗਰਮ ਪਿਓਰ ਐਂਡ ਮਸਾਲਾ, ਮਜ਼ੇਦਾਰ ਮਸਾਲੇ ਇਹਨਾਂ ਦੇ ਆਪਦੇ, ਹੈ ਨਾ, ਲਸਣ, ਅਦਰਕ ਸਾਰਾ ਕੁਝ ਪਾਇਆ ਹੋਇਆ। ਇਹ ਹੈਗੀ ਇਹਨਾਂ ਦੀ ਦਾਲ। ਹੁਣ ਦਾਲ ਟਰਾਈ ਕਰਦੇ ਹਾਂ ਅਸੀਂ। ਇਹ ਹੈਗੇ ਆ ਪੁਲਾਓ ਇਹਨਾਂ ਦਾ, ਪੁਲਾਓ ਦੇ ਨਾਲ, ਕਿਉਂਕਿ ਪੁਲਾਓ ਵੀ ਕਹਿੰਦੇ ਬੜਾ ਫੇਮਸ ਹੈ ਇਹਨਾਂ ਦਾ। ਪਰ ਇਹਨਾਂ ਦੀ ਜਿਹੜੀ ਕੜੀ ਹੈ ਨਾ, ਜਿਹੜੀ ਅੱਜ ਮਿਲੀ ਨਹੀਂ ਸਾਨੂੰ, ਪਰ ਜਦ ਵੀ ਤੁਸੀਂ ਆਓਗੇ ਨਾ, ਕੜੀ ਜ਼ਰੂਰ ਟਰਾਈ ਕਰਿਓ। ਖੱਟੀ ਮਿੱਠੀ ਜੋ ਫੀਲਿੰਗ ਇੰਨੀ ਕੜੀ ਚ ਆਉਂਦੀ ਹੈ ਨਾ, ਉਹ ਮੈਂ ਅੱਜ ਤੱਕ ਸੱਚੀ ਕਹਿ ਰਿਹਾ, ਮੈਂ ਪਹਿਲਾਂ ਟਰਾਈ ਕੀਤਾ ਹੋਇਆ, ਇਸ ਕਰਕੇ ਇਹੋ ਜਿਹੀ ਕੜੀ ਤੁਸੀਂ ਖਾਧੀ ਨਹੀਂ ਹੋਣੀ। ਹਾਲਾਂਕਿ ਇਹ ਦਾਲ ਟਰਾਈ ਕਰਨੀ ਹੈ, ਪਹਿਲੀ ਵਾਰ ਕਰੂੰਗਾ। ਲਸਣ, ਅਦਰਕ, ਹਲਦੀ, ਕੱਚੀ ਹਲਦੀ ਦਾ ਫਲੇਵਰ ਆ ਰਿਹਾ।
ਮਜ਼ੇਦਾਰ। ਜੇ ਹੋਰ ਮਿਰਚੀ ਚਾਹੀਦੀ ਹੈ ਤਾਂ ਇਹ ਵੀ ਹੈਗੇ ਆ, ਕਿਉਂਕਿ ਸਰਦੀ ਹੈ, ਸਰਦੀ 'ਚ ਮੂਲੀਆਂ ਵੀ ਹੈਗੀਆਂ। ਤੇ ਨਾਲ ਦੇ ਨਾਲ ਜਦ ਵੀ ਤੁਸੀਂ ਆ ਰਹੇ ਹੋ ਚੰਡੀਗੜ੍ਹ, ਕਿਤੇ ਆਰਾਮ ਨਾਲ ਬਹਿ ਕੇ ਸਟਰੀਟ ਫੂਡ ਖਾਣ ਦਾ ਮਨ ਕਰ ਰਿਹਾ ਪਰ ਘਰ ਦਾ, ਤਾਂ ਫਿਰ ਸੈਕਟਰ ਉੱਨੀ ਆ ਜਾਓ, ਤੰਦੂਰ ਵਾਲਿਆਂ ਦੇ ਆ ਜਾਓ। ਨਰਿੰਦਰ ਜੀ ਤੁਹਾਨੂੰ ਬਿਠਾ ਕੇ ਵਧੀਆ ਜੋ ਉਸ ਦਿਨ ਮੈਨਿਊ ਹੋਏਗਾ, ਭਾਵੇਂ ਕੜ੍ਹੀ ਹੋਏ, ਭਾਵੇਂ ਮਟਰ ਪਨੀਰ ਹੋਏ, ਭਾਵੇਂ ਜਿਵੇਂ ਅੱਜ ਰਾਜਮਾ ਹੈ ਉਹ ਹੋਏ, ਉਹਦਾ ਜ਼ਾਇਕਾ ਚਖਾਉਣਗੇ ਤੇ ਸਭ ਤੋਂ ਉਮਦਾ। ਸਤਿ ਸ਼੍ਰੀ ਅਕਾਲ।